ਜਿਹਦੇ ਕਿ ਆ ਤੁਸੀਂ ਦੇਖੋ ਕਿ ਕਿੱਡੀ ਵੱਡੀ ਕਿਤਾਬ ਹੈ, ਇਹਦੇ ਸੱਤ ਸੌ ਤੇ ਬਾਈ ਪੰਨੇ ਨੇ। ਇਸ ਕਿਤਾਬ ਦੇ ਵਿੱਚ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਵਿਭਚਾਰੀ ਅਤੇ ਨੌਕਰਾਣੀਆਂ ਦੇ ਪੇਟੋਂ ਬੱਚੇ ਜੰਮਣ ਵਾਲੇ ਦੱਸਿਆ ਗਿਆ। ਇੱਥੋਂ ਤੱਕ ਕਿਹਾ ਗਿਆ ਕਿ ਗੁਰੂ ਗੋਬਿੰਦ ਸਿੰਘ ਨੇ ਪੁੱਤਰਾਂ ਦੇ ਵਿਯੋਗ ਵਿੱਚ ਆਤਮ ਹੱਤਿਆ ਕੀਤੀ ਸੀ। ਸੋ ਇਹ ਜਿਹੜੀਆਂ ਕਿਤਾਬਾਂ ਨੇ, ਮੈਂ ਪੁੱਛਣਾ ਚਾਹੁੰਦਾ ਸੁਖਬੀਰ ਸਿੰਘ ਬਾਦਲ ਤੋਂ, ਇਸ ਦੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਮੱਕੜ ਤੋਂ, ਗਿਆਨੀ ਗੁਰਬਚਨ ਸਿੰਘ ਤੋਂ ਵੀ ਜਿਸ ਸ਼੍ਰੋਮਣੀ ਕਮੇਟੀ ਤੇ ਤੁਹਾਡਾ ਕਬਜ਼ਾ ਹੈ, ਇਹ ਕਿਤਾਬਾਂ ਜਿਹੜੀਆਂ ਨੇ ਇਹ ਤੁਹਾਡੇ ਤੋਂ ਕੌਣ ਛਪਵਾ ਰਿਹਾ ਹੈ? ਕੀ ਤੁਸੀਂ ਇਸ ਦਾ ਖੁਲਾਸਾ ਕਰੋਗੇ? ਇਸੇ ਤਰ੍ਹਾਂ ਇਹ ਕਿਤਾਬ ਜੋ ਕਿ ਪੰਜਾਬੀ ਭਾਸ਼ਾ ਵਿੱਚ ਹੈ, ਸਿੱਖ ਇਤਿਹਾਸ, ਇਸ ਦਾ ਨਾਮ ਹੀ ਸਿੱਖ ਇਤਿਹਾਸ ਹੈ ਔਰ ਇਹ ਕਿਤਾਬ ਦੋ ਹਜ਼ਾਰ ਸੱਤ ਦੇ ਵਿੱਚ ਛਪੀ ਹੈ ਔਰ ਮੇਰੇ ਵੱਲੋਂ ਬਿੱਲ ਲੈ ਕੇ ਪੰਜ ਮਈ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਕਿਤਾਬ ਜਿਹੜੀ ਆ ਜਵਾਹਰ ਸਿੰਘ ਕਿਰਪਾਲ ਸਿੰਘ ਵਾਲਿਆਂ ਤੋਂ ਖਰੀਦੀ ਗਈ ਆ। ਔਰ ਇਸ ਕਿਤਾਬ ਦੇ ਸੰਬੰਧ ਵਿੱਚ ਮੈਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ, ਜੋ ਕਿ ਉਦੋਂ ਤੋਂ ਲੈ ਕੇ ਹੁਣ ਤੱਕ ਚਿੱਠੀਆਂ ਦਿੰਦਾ ਆ ਰਿਹਾ, ਵਾਰੀ-ਵਾਰੀ ਉਹਨਾਂ ਨੂੰ ਯਾਦ ਪੱਤਰ ਦਵਾ ਰਹੇ, ਡੈਪੂਟੇਸ਼ਨ ਲੈ ਕੇ ਮਿਲਦਾ ਆ ਰਿਹਾ, ਲੇਕਿਨ ਅੱਜ ਤੱਕ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਗਈ। ਇਸੇ ਤਰ੍ਹਾਂ ਆਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਪਤ ਗੁਰਮਤਿ ਪ੍ਰਕਾਸ਼ ਮੈਗਜ਼ੀਨ ਜੋ ਕਿ ਹਰ ਮਹੀਨੇ ਛਪਦਾ ਹੈ, ਇੱਥੇ ਵੀ ਚਾਰੋਂ ਸਾਹਿਬਜ਼ਾਦਿਆਂ ਦੀਆਂ ਫੋਟੋਆਂ ਦੇਖੋ ਕਿ ਸਿਰ ਕੇਸਾਂ ਦੀ ਕਟਿੰਗ ਅਤੇ ਟੋਪੀਆਂ ਵਾਲੀਆਂ ਫੋਟੋਆਂ ਨੇ, ਇਹ ਸ਼੍ਰੋਮਣੀ ਕਮੇਟੀ ਛਪਾ ਰਹੀ ਹੈ। ਸੋ ਮੈਂ ਇਹ ਸ਼੍ਰੋਮਣੀ ਕਮੇਟੀ ਜਿਸ ਦੇ ਉੱਤੇ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਇਸ ਦੇ ਪਰਿਵਾਰ ਦਾ ਕਬਜ਼ਾ ਹੈ, ਇਹਨਾਂ ਤੋਂ ਪੁੱਛਣਾ ਚਾਹੁੰਦਾ ਕਿ ਤੁਹਾਡੇ ਕੋਲੋਂ ਇਹ ਜਿਹੜੀਆਂ ਲਿਖਤੀ ਕਿਤਾਬਾਂ ਛਪ ਰਹੀਆਂ ਨੇ, ਸ਼੍ਰੋਮਣੀ ਕਮੇਟੀ ਰਾਹੀਂ ਤੁਸੀਂ ਛਪਾ ਰਹੇ, ਇਹ ਤੁਹਾਡੇ ਤੋਂ ਕੌਣ ਛਪਵਾ ਰਿਹਾ? ਤੁਸੀਂ ਕਿਹਦੇ ਕਹੇ ਦੇ ਉੱਤੇ ਇਹ ਛਪਾ ਰਹੇ ਜੀ? ਜੇਕਰ ਉਹ ਇਕੱਠ ਕਾਂਗਰਸ ਦਾ ਸੀ ਤੇ ਫਿਰ ਤੁਸੀਂ ਇਹ ਦੱਸੋ ਵੀ ਆਹ ਜਿਹੜੀਆਂ ਕਿਤਾਬਾਂ ਨੇ ਤੁਹਾਡੇ ਕੋਲੋਂ ਕੌਣ ਛਪਵਾ ਰਿਹਾ? ਕੀ ਤੁਹਾਡੇ ਕੋਲ ਇਸ ਗੱਲ ਦਾ ਜਵਾਬ ਹੈ? ਸੋ ਇਹ ਸਵਾਲ ਕਰਦਾ ਹੋਇਆ ਮੈਂ ਸਮੁੱਚੀ ਕੌਮ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਤੋਂ ਪੁੱਛਿਆ ਜਾਵੇ ਕਿ ਆਹ ਕਿਤਾਬਾਂ ਜਿਹੜੀਆਂ ਨੇ ਇਹ ਤੁਸੀਂ ਕਿਹੜੀ ਕਿਸ ਕਾਰਨ ਤੋਂ ਛਪਵਾਈਆਂ ਸਨ। ਵਾਹਿਗੁਰੂ ਜੀ ਕਾ।